ਢਾਲ ਬੰਦਾ ਜੇ ਗਰੀਬ ਤੇ ਹਮਲਾ ਹੁੰਦਾ ਕਿਸਾਨ ਤੇ ਹਮਲਾ ਹੁੰਦਾ ਪੰਜਾਬੀਆਂ ਤੇ ਹਮਲਾ ਹੁੰਦਾ ਵਪਾਰੀਆਂ ਤੇ ਹੁੰਦਾ ਤੇ ਢਾਲ ਬੰਦਾ ਅਕਾਲੀ ਦਲ ਥੋਡੀਆਂ ਲੜਾਈਆਂ ਲੜ ਲੜ ਕੇ ਅਕਾਲੀ ਦਲ ਨੇ ਇਨਸਾਫ ਦੁਲਾਏ ਆ ਅੱਜ ਮੈਨੂੰ ਬੜਾ ਖੁਸ਼ੀ ਹੁੰਦੀ ਹੈ ਮੇਰੇ ਸਵੇਰੇ ਹੀ ਅਸੀਂ ਮੈਂ ਵੀਡੀਓ ਆ ਰਹੀਆਂ ਸੀ ਮੇਰੇ ਕੋਲੇ ਇੰਨਾ ਭਾਰੀ ਮੀਂਹ ਪਿੰਡਾਂ ਵਿੱਚ ਮੈਂ ਤੁਹਾਡੀਆਂ ਵੀਡੀਓਆਂ ਦੇਖੀਆਂ ਮੀਂਹ ਦੇ باوجود ਤੁਸੀਂ ਗੋਡੇ-ਗੋਡੇ ਗਲੀਆਂ 'ਚ ਪਾਣੀ ਸੀ ਤਾਂ ਤੁਸੀਂ ਫਿਰ ਵੀ ਬੱਸਾਂ ਚੜ੍ਹ ਕੇ ਗੱਡੀਆਂ ਚੜ੍ਹ ਕੇ ਜੋ ਵੀ ਸਾਧਨ ਹੈ ਉਹ ਤੁਸੀਂ ਲੈ ਕੇ ਇੱਥੇ ਪਹੁੰਚੇ ਹੋ ਮੇਰਾ ਸਿਰ ਝੁਕਦਾ ਤੁਹਾਡੇ ਤੇ ਸੁਨਿਆ ਕਾਲ ਅੱਜ ਕਿਉਂ ਇਕੱਠੇ ਹੋਏ ਆਂ ਤੁਹਾਡੀਆਂ ਜ਼ਮੀਨਾਂ 'ਤੇ ਹਮਲਾ ਕਰਨ ਲੱਗ ਗਏ ਆ ਦਿੱਲੀ ਵਾਲੇ ਆ ਕੇਜਰੀਵਾਲ ਇਹਨਾਂ ਦਾ ਕੰਮ ਇੱਕੋ ਇੱਕਾ ਹੁਣ ਪਤਾ ਐ ਇਹਨਾਂ ਨੂੰ ਕਿ 1.5 ਸਾਲ ਬਾਅਦ ਇਹਨਾਂ ਨੂੰ ਛੱਤਰ ਪਹਿਣੇ ਆ ਜਮਾਨਤਾਂ ਜੱਤ ਹੋਣੀਆਂ ਹੁਣ ਇੱਕੋ ਇੱਕ ਕੰਮ ਤੇ ਲੱਗੇ ਆ ਕਿ ਅਸੀਂ ਕਿਵੇਂ ਇਹਨਾਂ ਕਿਵੇਂ ਲੁੱਟ ਲਈਏ ਪੈਸਾ ਇਕੱਠਾ ਕਰ ਲਈਏ ਪਰ ਉਹਨਾਂ ਨੂੰ ਪਤਾ ਨਹੀਂ ਆ ਪੰਜਾਬ ਐ ਪੰਜਾਬ ਦੇ ਲੋਕ ਐਡਾ ਵੱਡਾ ਧੱਕਾ ਨਹੀਂ ਸਹੰਦੇ ਹੁਣ ਕਰ ਕੀ ਲਿਆ ਇਹਨਾਂ ਨੇ ਆਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ ਥੋੜੀ ਜ਼ਮੀਨਾਂ ਤੇ ਕਬਜ਼ੇ ਵਾਲੀ ਸਕੀਮ ਹੈ ਕੀ ਤੁਸੀਂ ਜਾਣਦੇ ਹੋ ਜਦੋਂ ਖਾਲੀ ਦਲ ਦੀ ਸਰਕਾਰ ਸੀ ਉਦੋਂ ਜਿਹੜਾ ਐਕਟ ਬਣਾਇਆ ਸੀ ਪੂਰੇ ਦੇਸ਼ ਦਾ ਐਕਟ ਬਣਾਇਆ ਸੀ ਕਿਉਂਕਿ ਪਹਿਲੇ ਕੀ ਹੁੰਦਾ ਸੀ ਕਿਸਾਨਾਂ ਦੀ ਜ਼ਮੀਨਾਂ ਤੇ ਸਰਕਾਰਾਂ ਧੱਕੇ ਨਾਲ ਅਕਵਾਇਰ ਕਰਕੇ ਬਹੁਤ ਘੱਟ ਮੁਆਵਜ਼ਾ ਦਿੱਤਾ ਜਾਂਦਾ ਸੀ ਫਿਰ ਪੂਰੇ ਦੇਸ਼ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕਿਸਾਨ ਦੀ ਕਰੀਬ ਦੀ ਜਾਇਦਾਦ ਹੈ ਉਹਨੂੰ ਸਰਕਾਰਾਂ ਐ ਨਹੀਂ ਧੱਕੇ ਨਾਲ ਕਰ ਸਕਦੀਆਂ ਇੱਕ ਪਾਰਲੀਮੈਂਟ ਨੇ ਐਕਟ ਬਣਾਇਆ ਉਸ ਐਕਟ ਦੇ ਤਹਿਤ ਜੇ ਕੋਈ ਵੀ ਜ਼ਮੀਨ ਐਕਵਾਇਰ ਕਰਨੀ ਹੈ ਸਭ ਤੋਂ ਪਹਿਲੇ এনवायरमेंट ਕਲੀਅਰੈਂਸ ਲੈਣੀ ਪੈਂਦੀ ਹੈ ਸੋਸ਼ਲ ਇੰਪੈਕਟ ਸਟਡੀ ਹੁੰਦੀ ਹੈ ਮਤਲਬ ਕਿ ਜੇ ਇਥੇ 10000 ਕਿਲਾਕ ਐਕਵਾਇਰ ਕੀਤਾ ਜਿਹੜੇ ਉੱਥੇ ਲੋਕ ਰਹਿੰਦੇ ਐ ਜਿਹੜੇ ਦਿਹਾੜੀ ਪੇਟੀ ਕਰਦੇ ਐ ਜਿਹੜੇ ਉੱਤੇ ਪਸ਼ੂ ਚਾਰਦੇ ਐ ਜਿਹੜੇ ਗਰੀਬ ਖੇਤਾਂ 'ਚ ਕੰਮ ਕਰਦੇ ਐ ਕਿਸਾਨ ਕਰਦੇ ਉਹਨਾਂ ਦਾ ਕੀ ਅਸਰ ਹੋਊਗਾ ਜੇ ਅਸਰ ਉਹਨਾਂ ਨੂੰ ਜੇ ਨੁਕਸਾਨ ਹੋਊਗਾ ਤੇ ਉਹ ਜ਼ਮੀਨ ਅਕਵਾਇਰ ਨਹੀਂ ਹੁੰਦੀ ਸੀ ਉਹਦੇ ਬਾਅਦ ਫਿਰ ਇੱਕ ਫੈਸਲਾ ਕੀਤਾ ਜਾਂਦਾ ਸੀ ਕਿ ਉਹ ਜਗ੍ਹਾ ਦੇ ਵਿੱਚ ਜਿਹੜੇ ਗਰੀਬ ਹੈ ਉਹਨਾਂ ਨੂੰ ਕਿੰਨਾ ਪੈਸਾ ਦਿੱਤਾ ਜਾਏ ਜਿਹੜੇ ਉੱਥੇ ਦਿਹਾੜੀ ਕਰਦੇ ਹੈ ਉਹਨਾਂ ਨੂੰ ਕਿੰਨਾ ਦਿੱਤਾ ਜਾਏ ਹਰ ਚੀਜ਼ ਦਾ ਇੱਕ ਸਕੀਮ ਬਣੀ ਸੀ ਤੇ ਉਹਦੇ ਬਾਅਦ ਜਿਹੜੀ ਕਿਸਾਨ ਦੀ ਜ਼ਮੀਨ ਜੋ ਮਾਰਕੀਟ ਦਾ ਰੇਟ ਹੈ ਉਹਨੂੰ 400 ਗੁਣਾ ਨਾ ਮਿਲਾ ਕੇ ਉਹਦਾ ਰੇਟ ਦਿੱਤਾ ਜਾਊਗਾ ਆ ਫੈਸਲਾ ਹੋਇਆ ਪਰ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੈ ਜਿੰਨੀ ਕਾਨੂੰਨ ਦੀਆਂ ਧੱਜੀਆਂ ਆ ਝਾੜੂ ਵਾਲੇ ਉਡਾ ਰਹੇ ਐ ਅੱਜ ਸਰਕਾਰ ਪੰਜਾਬ ਪੰਜਾਬੀਆਂ ਦੀ ਨਹੀਂ ਐ ਆ ਕੇਜਰੀਵਾਲ ਤੇ ਉਹਦੇ ਲੁਟੇਰੇ ਇੱਥੇ ਆ ਕੇ ਬਹਿ ਗਏ ਐ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ ਆ ਜਿਹੜਾ ਸਸੋੜੀ ਐ ਉਹ ਚਾਰ ਮਹਿਕਮੇ ਉਹਨੂੰ ਦੇ ਦਿੱਤੇ ਇੱਕ ਜੈਨਾ ਦਿੱਲੀੋਂ ਚਾਰ ਮਹਿਕਮੇ ਉਹਨੂੰ ਦੇ ਦਿੱਤੇ ਤੇ ਹਰ ਮਨਿਸਟਰ ਦੇ ਨਾਲ ਇੱਕ ਬੰਦਾ ਆਪਣਾ ਲਾਤਾ ਤੁਸੀਂ ਦੇਖੋ ਹੁਣ ਕਰਨਾ ਕੀ ਚਾਹੁੰਦੇ ਐ ਇਹਨਾਂ ਨੇ ਦੇਖਿਆ ਕਿ ਪੈਸਾ ਇਕੱਠਾ ਕਿਵੇਂ ਕਰੀਏ ਵੱਡੇ ਪੱਧਰ ਤੇ ਅਰਬਾਂ ਰੁਪਏ ਇਕੱਠਾ ਕਰਨਾ ਚਾਹੁੰਦੇ ਐ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋਈ ਵੱਡੇ ਵੱਡੇ ਬਿਲਡਰ ਨੇ ਕਹਿੰਦਿਆ ਕਿਸਾਨ ਨੂੰ ਜੀ ਕੋਈ 500 ਕਿੱਲਾ ਲੁਧਿਆਣਾ ਹੀ ਦੇ ਦਿਓ ਕੋਈ ਕਹਿੰਦਾ 1000 ਕਿੱਲਾ ਦੇ ਦਿਓ ਕੋਈ ਕਹਿੰਦਾ ਕਿੱਥੇ ਦੇ ਦਿਓ ਇਹ ਸਾਰੇ ਬਿਲਡਰਾਂ ਨਾਲ ਗੱਲ ਕਰਕੇ ਜਿੱਥੇ ਜਿੱਥੇ ਬਿਲਡਰ ਚਾਹੁੰਦੇ ਸੀ ਉਥੇ ਜ਼ਮੀਨ ਐਕਵਾਇਰ ਕਰਦੇ ਨੋਟਿਸ ਦੇ ਦਿੱਤੇ ਬਿਲਡਰਾਂ ਤੋਂ ਅਡਵਾਂਸ ਲਈ ਬੈਠੇ ਐ ਐਡੇ ਵੱਡੇ ਤੂਫਾਨ ਦੇ ਬਾਵਜੂਦ ਉਹ ਕਿਉਂ ਨਹੀਂ ਰੁਕ ਰਹੇ ਕਿਉਂਕਿ ਪੈਸਾ ਜੇਜ ਪਾਈ ਬੈਠੇ ਐ ਕਰੋੜਾਂ ਰੁਪਏ ਲਈ ਬੈਠੇ ਐ ਬਿਲਡਰ ਕਹਿੰਦੇ ਸਾਨੂੰ ਜ਼ਮੀਨ ਦਿਓ ਫਿਰ ਇਹਨਾਂ ਨੇ ਦੇਖਿਆ ਕਿ ਜਿਹੜਾ ਪਾਰਲੀਮੈਂਟ ਦਾ ਐਕਟ ਉਹਦੇ ਤਾਈ ਤਾਂ ਕਰ ਨਹੀਂ ਸਕਦੇ ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਐਟ ਉਹਦੇ ਕਹਿ ਕਰ ਨਹੀਂ ਸਕਦੇ ਫਿਰ ਇਹਨਾਂ ਨੇ ਦੇਖਿਆ ਕੋਈ ਪੁਰਾਣਾ ਲੱਭਿਆ 1995 ਦਾ ਕੋਈ ਪੁਰਾਣਾ ਐਟ ਪਹਿਲੇ ਉਹਦੇ ਚ ਇੱਕ ਦੋ ਕਲੋਜ਼ ਸੀ ਜਿਵੇਂ ਕਲੇਰ ਸਾਹਿਬ ਨੇ ਦੱਸਿਆ ਇੱਕ ਕਲੋਜ਼ ਹੈਗਾ ਸੈਕਸ਼ਨ 56 ਜਿੱਥੇ ਉਹਦੇ ਲਿਖਿਆ ਕੀ ਸਰਕਾਰ ਜੀ ਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਏ ਤੇ ਉਹਦੇ ਜਿਹਦਾ ਛੱਡਣਾ ਉਹਨੂੰ ਛੱਡ ਵੀ ਸਕਦੀ ਏ ਮਤਲਬ ਇਹ ਤੋਂ ਪੈਸੇ ਆ ਗਏ ਇਹਨੂੰ ਛੱਡ ਦਿਓ ਇਹਨੇ ਨਹੀਂ ਦਿੱਤੇ ਅਕਵਾਇਰ ਕਰ ਦਿਓ ਤੇ ਵੱਡੀ ਗੱਲ ਹੈ ਜਿਹੜਾ ਉਹਦਾ ਦੂਜਾ ਕਲੋਜ਼ ਹੈ ਸਭ ਤੋਂ ਖਤਰਨਾਕ ਉਹ ਹੈ ਕਿ ਉਹ ਜਿਹੜੀ ਜ਼ਮੀਨ ਅਕਵਾਇਰ ਕਰਾਂਗੇ ਕਿਸੇ ਮਰਜ਼ੀ ਨੂੰ ਦੇ ਸਕਦੇ ਆ ਮਤਲਬ ਬਿਲਡਰਾਂ ਨੂੰ ਜਦੋਂ ਮਰਜ਼ੀ ਫੜਾ ਦਵਾਂ ਤੱਕ ਬਦਲ ਦਿਓ ਤਾਜ ਬਦਲ ਦਿਓ ਕੈ ਮੰਨ ਦਾ ਰਾਜ ਬਦਲ ਦਿਓ ਜਦੋਂ ਭਗਵਾਨਤ ਮਾਨ ਨੂੰ ਗਿਆ ਕਰ ਦੱਸ ਕਦੇ ਦਿੱਤੇ ਉਹ ਕਹਿੰਦਾ ਮੈਂ ਤਾਂ ਜਾਊਂਗਾ ਜੇਲ੍ਹ ਚ ਫਿਰ ਕੇਜਰੀਵਾਲ ਦੇਖੋ ਐਡਾ ਪੈਸੇ ਦੀ ਲਾਲਚ ਹੈ ਪਹਿਲੀ ਵਾਰ ਹੋਇਆ ਜਦੋਂ ਵੀ ਕੋਈ ਜ਼ਮੀਨ ਐਕਵਾਇਰ ਹੁੰਦੀ ਆ ਜਾਂ ਪਲੈਨਿੰਗ ਹੁੰਦੀ ਆ ਉਸ ਕਮੇਟੀ ਦਾ ਹੈੱਡ ਮੁੱਖ ਮੰਤਰੀ ਹੁੰਦਾ ਉਸ ਹਾਊਸਿੰਗ ਮਿਨਿਸਟਰ ਹੁੰਦਾ ਤੇ ਸਾਰੇ ਜਿੰਨੇ ਵਿਭਾਗਾਂ ਦੇ ਸੈਕਟਰੀ ਐ ਉਹ ਸਾਰੇ ਉਸ ਕਮੇਟੀ ਦੇ ਮੈਂਬਰ ਹੁੰਦੇ ਆ এনवायरमेंट ਵਾਲੇ ਪੰਚਾਇਤਾਂ ਦੇ ਸਾਰੇ ਸੈਕਟਰੀ ਤੇ ਮਿਨਿਸਟਰ ਦੀ ਕਮੇਟੀ ਦੇ ਹੁੰਦੇ ਮੈਂਬਰ ਉਹ ਦੇਖਦੇ ਐ ਲੈਣੀ ਐ ਕਿ ਨਹੀਂ ਲੈਣੀ ਕਿਸ ਵਾਸਤੇ ਲੈਣੀ ਐ ਇਹਨਾਂ ਨੇ ਕੀ ਕੀਤਾ ਦੇਖੋ ਕਿੱਡੀ ਵੱਡੀ ਥੋੜੇ ਤੇ ਇਹਨਾਂ ਨੇ ਧੱਕਾ ਕੀਤਾ ਇਹਨਾਂ ਨੇ ਕਮੇਟੀ ਬਣਾ ਲਈ ਜੀ ਦਾ ਮੁਖੀ ਹੋ ਗਿਆ ਚੀਫ ਸੈਕਟਰੀ ਚੀਫ ਸੈਕਟਰੀ ਨੂੰ ਕਿਹਾ ਤੂੰ ਚੀਫ ਫੈਕਟਰੀ ਰਹਿਣਾ ਉਹ ਕਹਿੰਦਾ ਜੀ ਮੈਨੂੰ ਚੀਫ ਫੈਕਟਰੀ ਬਣਾ ਦਿਓ ਜਿਵੇਂ ਕੋਈ ਐਸਐਸਪੀ ਨਹੀਂ ਲੱਗਦੇ ਹੁਣ ਜਿੰਨੇ ਐਸਐਸਪੀ ਲੱਗੇ ਪੈਸੇ ਲੈ ਕੇ ਲੱਗੇ ਆ ਤੋ ਜੋ ਪੈਸੇ ਜਿਹਨੂੰ ਜਿਹਨੇ 40 ਲੱਖ ਕਰੋੜ ਰੁਪਇਆ ਦਿੱਤਾ ਉਹਨੇ ਕਮਾਉਣਾ ਵੀ ਥੋਤੋ ਹੀ ਆ ਤੇ ਹੁਣ ਇਹਨਾਂ ਨੇ ਕੀ ਕੀਤਾ ਚੀਫ ਮਨਿਸਟਰ ਦੀ ਛੱਡ ਕੇ ਚੀਫ ਸੈਕਟਰੀ ਨੂੰ ਅੱਗੇ ਲਾਤਾ ਤੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿਹੜੇ ਆ ਉਹ ਨਾਮ ਹੀ ਤੁਹਾਨੂੰ ਬੋਲਣਾ ਨਹੀਂ ਆਉਂਦਾ ਇਹ ਕਹਿੰਦਾ ਉਮਰਾਤ ਕੁੰਡੂ ਉਹ ਪਤਾ ਨਹੀਂ ਦਿੱਲੀੋਂ ਕਿੱਥੋਂ ਲਿਆਂਦਾ ਹੈ ਇੱਕ ਹੈਗਾ ਸ਼ੌਕਤ ਰੋਏ ਇੱਕ ਵਿਵ ਮਹੇਸ਼ਵਰੀ ਇੱਕ ਸੀਮਾ ਬੰਸਲਾ ਦੇਖੋ ਆ ਕਮੇਟੀ ਬਣਾ ਦੀ ਜਿੰਨਾਂ ਨੂੰ ਪੰਜਾਬ ਦਾ ਲੱਲਾ ਕਾਕਾ ਨਹੀਂ ਪਤਾ ਇਹਨਾਂ ਤੋਂ ਘੁੱਗੀ ਮਾਰਾ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਐ ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ ਸ਼ੌਕਤ ਸਾਹਿਬ ਨੂੰ ਮਹੇਸ਼ਵਰੀ ਤੇ ਬੰਸਲ ਨੂੰ ਬੀਬੀ ਨੂੰ ਪੰਜਾਬ ਦੀਆਂ ਜੇਹਲਾਂ ਦੇਖੀਆਂ ਤੁਸੀਂ ਚੀਫ ਸੈਕਟਰੀ ਸਾਹਿਬ ਐਨਾ ਖਾਣਾ ਮੀਚ ਲੋ ਐਨਾ ਖਾਣਾ ਮੀਚ ਲਿਓ ਡੇਢ ਸਾਲ ਹੀ ਰਹਿ ਗਿਆ ਮੈਨੂੰ ਲੱਗਾ ਡੇਢ ਤੋਂ ਵੀ ਘੱਟ ਹੈ ਡੇਢ ਤੋਂ ਵੀ ਘੱਟ ਹੈ 24 ਘੰਟਿਆਂ ਚ 12 ਘੰਟੇ ਤੇ ਸੌਂਗ ਢਪਾ ਲੈਣੇ ਹੋ ਇਹਦਾ ਮਤਲਬ 8 ਮਹੀਨੇ ਦਿਨ ਰਹਿ ਗਿਆ ਬਾਕੀ ਦਾ ਸਭ ਪਾਲੋਗੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅਸਰਾਂ ਨੂੰ ਜਿਸ ਰਾਤ ਚੱਲੇ ਹਾਂ ਤੁਸੀਂ ਉਹਦੇ ਨਤੀਜੇ ਦੇਖ ਲਿਓ ਜੈ ਜੈ ਧੱਕੇ ਕਰ ਰਹੇ ਐ ਜੈ ਜੈ ਜ਼ੁਲਮ ਕਰ ਰਹੇ ਮੈਨ ਲੱਗਦਾ ਖਜ਼ਾਨਾ ਇਹਨਾਂ ਨੇ ਖਾਲੀ ਕਰਤਾ ਤੇ ਉਹਦੇ ਬਾਅਦ ਕੀ ਕਰਨਾ ਸੋਚਿਆ ਆ ਜਿਹੜੇ ਤੁਹਾਡੇ 60 ਹਜ਼ਾਰ ਕਿੱਲਾ ਐ ਆ ਤਾਂ ਸ਼ੁਰੂਆਤ ਹੈ ਪਾਣੀ ਨੂੰ ਦੇਖਦੇ ਕਿੰਨਾ ਗਰਮ ਹੈ ਜਦੋਂ ਦੇਖ ਲਿਆ ਕਿ ਤੇ ਠੰਡਾ ਹੈ ਤੇ ਫਿਰ ਕਹਿੰਦੇ 1 ਲੱਖ ਏਕੜ ਦੀ ਹੋਰ ਲਿਸਟ ਆ ਰਹੀ ਹੈ ਕੋਈ ਸ਼ਹਿਰ ਨਹੀਂ ਛੱਡਾ ਹੁਣ ਇਹਨਾਂ ਨੇ ਕੀ ਕਰਨਾ ਹੈ ਆਈ ਜ਼ਮੀਨ ਤੇ ਉੱਤੇ ਇਹਨਾਂ ਨੇ ਕਰਜ਼ਾ ਲੈ ਲੈਣਾ ਹੈ ਉਹ ਕਰਜ਼ਾ ਲੈ ਕੇ ਆ ਸੋਚਦੇ ਕਿ ਅਸੀਂ ਕਰਜ਼ਾ ਲੈ ਕੇ ਫਿਰ ਅਸੀਂ ਇਲੈਕਸ਼ਨ ਤੋਂ 2-3 ਮਹੀਨੇ ਪਹਿਲੇ 1000 ਰੁਪਏ ਬੀਬੀਆਂ ਨੂੰ ਦੇ ਦਾਂਗੇ ਹਾਈ ਪੈਸੇ ਜ਼ਮੀਨ ਤੇ ਉੱਤੇ ਬੈਂਕ ਤੋਂ ਕਰਜ਼ਾ ਲੈ ਕੇ ਦੇ ਦਾਂਗੇ ਆ ਸੋਚਦੇ ਆ ਕਿ ਫਿਰ ਤੋਂ ਠੱਗੀ ਮਾਰਾਂਗੇ ਜਿਵੇਂ ਪਹਿਲੇ ਇਹਨਾਂ ਨੇ ਠੱਗੀ ਮਾਰੀ ਉਹੀ ਹੁਣ ਕਰਨਾ ਚਾਹੁੰਦੇ ਐ ਇਹਨਾਂ ਦਾ ਰਾਜਾ ਰਾਜ ਰਿਹਾ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਯਾਰ ਆਪਣੇ ਆਪਣੀ ਹੁੰਦੇ ਆ ਹੁਣ ਤਾਂ ਸਬਕ ਸਿੱਖ ਲਿਏ ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਆ ਕਾਂਗਰਸ ਐ ਭਾਵੇਂ ਆ ਝਾੜੂ ਵਾਲੇ ਐ ਇਨਾ ਲਗਾ ਤੁਹਾਡੇ ਪ੍ਰਤੀ ਨਹੀਂ ਇਹਨਾ ਦਰਦ ਨਹੀਂ ਪੰਜਾਬ ਪ੍ਰਤੀ ਕੋਈ ਕਿਸਾਨ ਗਰੀਬ ਪ੍ਰਤੀ ਦਰਦ ਨਹੀਂ ਜੇ ਦਰਦ ਹੈ ਜੇ ਤੁਹਾਡੀ ਲੜਾਈ ਲੜਦੀ ਏ ਜੇ ਤੁਹਾਡੇ ਵਾਸਤੇ ਜਾਨ ਵਾਰ ਸਕਦੀ ਏ ਤੇ ਸ਼ਰੋਮ ਨਹੀਂ ਅਕਾਲੀ ਦਲ ਹੈ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਜੈ ਸਿਕਰ ਸਿੰਘ ਬਾਦ ਜਿੰਦਾਬਾਦ ਜੈ ਸਿਕਰ ਸਿੰਘ ਬਾਦ ਜਿੰਦਾਬਾਦ ਹੁਣ ਇਹਦਾ ਕੀ ਨੁਕਸਾਨ ਤੁਹਾਨੂੰ ਸਭ ਤੋਂ ਪਹਿਲੇ ਹੋਣਾ ਹੈ ਜਿਹੜੀ ਜ਼ਮੀਨ ਦੀ ਨੋਟੀਫਿਕੇਸ਼ਨ ਕਰਤੀ ਉਹਦੇ ਤੇ ਤੁਸੀਂ ਲੋਨ ਨਹੀਂ ਲੈ ਸਕਦੇ ਉਹਦੇ ਤੇ ਸੀਐਲਯੂ ਨਹੀਂ ਕਰਾ ਸਕਦੇ ਉਹਦੇ ਤੇ ਤੁਸੀਂ ਕੁਝ ਵੀ ਨਹੀਂ ਕਰ ਖੇਤੀ ਤੋਂ ਬਗੈਰ ਕੁਝ ਨਹੀਂ ਕਰ ਸਕਦੇ ਜਿਹੜੀ ਇੱਥੇ ਜ਼ਮੀਨਾਂ ਦੇ ਭਾ ਮੇਰੀ ਡਿਵੈਲਪਮੈਂਟ ਕਰਕੇ ਆ ਜਿਹੜੀਆਂ ਸੜਕਾਂ ਬਣਾਈਆਂ ਦੇਖੋ ਇੰਨੀ ਤਰੱਕੀ ਗਈ ਤੇ ਭਾ ਕਿੰਨੇ ਵੱਧ ਗਏ ਹੁਣ ਉਹ ਜੇ 5 ਕਰੋੜ ਦੀ ਜ਼ਮੀਨ ਆ 50 ਹਜ਼ਾਰ ਪਲਾਂ ਲੱਖ ਦੀ ਰਹਿ ਜਾਊਗੀ ਇਸ ਕਰਕੇ ਮੈਂ ਪਹਿਲੇ ਵੀ ਕਿਹਾ ਸੀ ਅਕਾਲੀ ਦਲ ਤੁਹਾਡੀ ਢਾਲ ਹੈ ਪੰਜਾਬ ਦੇ ਲੋਕਾਂ ਦੀ ਕਿਸਾਨਾਂ ਦੀ ਢਾਲ ਹੈ ਮੈਂ ਤੁਹਾਡੇ ਨਾਲ ਵਾਦਾ ਕਰਦਾ ਇੱਕ ਇੰਚ ਜ਼ਮੀਨ ਨਹੀਂ ਦੇਣ ਦੇਵਾਂਗੇ ਇੱਕ ਇੰਚ ਸੁਖਵੀਰ ਤੇਰੀ ਸੋਚ ਦੇ ਨਰਾ ਦੇਵਾਂਗੇ ਠੋਕੇ ਸੁਖਵੀਰ ਤੇਰੀ ਸੋਚ ਦੇ ਨਰਾ ਦੇਵਾਂਗੇ ਠੋਕੇ ਮੈਨੂੰ ਤੁਹਾਡਾ ਸਾਥ ਚਾਹੀਦਾ ਹੈ ਥੋੜਾ ਆਸ਼ੀਰਵਾਦ ਚਾਹੀਦਾ ਹੈ ਜੰਗ ਸ਼ੁਰੂ ਕਰਤੀ ਆਪਾਂ ਅੱਜ ਇੱਥੇ ਸ਼ੁਰੂ ਕੀਤਾ ਟਰਨਾ ਅਗਲਾ ਮੁਹਾਲੀ ਹੈ 28 ਤਰੀਕ ਨੂੰ 4 ਤਰੀਕ ਨੂੰ ਬਠਿੰਡੇ ਆ ਤੇ ਜਿੰਨੇ ਜਿਹੜੇ ਸ਼ਰਾਂਚ ਆਪਾਂ ਉਥੇ ਦੇਵਾਂਗੇ ਦੂਜੀ ਗੱਲ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਹੈ ਰੈਜ਼ੋਲੂਸ਼ਨ ਪਾਸ ਕਰਕੇ ਪੰਚਾਇਤ ਦੇ ਗ੍ਰਾਮ ਸਭਾ ਦਾ ਲਿਖ ਕੇ ਦੇ ਦਿਓ ਕਿ ਅਸੀਂ 1 ਇੰਚ ਜ਼ਮੀਨ ਆਪਣੇ ਪਿੰਡ ਦੀ ਨਹੀਂ ਦੇਣੀ ਅਗਲੇ 15 ਦਿਨ ਦੇ ਅੰਦਰ ਅੰਦਰ ਆਪਾਂ ਪਲਾਨ ਬਣਾਈਏ ਸਾਰੇ ਇਕੱਠੇ ਕਰ ਲੋ ਆਪਣੇ ਪਿੰਡ ਪਿੰਡ ਦੀ ਰੈਜ਼ੋਲੂਸ਼ਨ ਪਾਸ ਕਰੋ ਤੇ ਉਹ ਰੈਜ਼ੋਲੂਸ਼ਨ ਲੈ ਕੇ ਜੇ ਕੋਟ ਵੀ ਜਾਣਾ ਪਏ ਕਿਤੇ ਵੀ ਜਾਣਾ ਪਏ ਕੋਈ ਮੋਰਚਾ ਲਾਉਣਾ ਪਏ ਅੱਗੇ ਹੋ ਕੇ ਮੈਂ ਬੈਠੂਗਾ ਬੋਲੇ ਜੀ ਸੋਹਣੇ ਆਪਾਂ ਸਾਰੇ ਹੀ ਬਾਹਾਂ ਖੜੀਆਂ ਕਰਕੇ ਬਾਦਲ ਸਾਹਿਬ ਜੀ ਵਿਸ਼ਵਾਸ ਦਿਵਾइए ਵੀ ਅਸੀਂ ਉਹਦੇ ਤੱਕ ਤੁਹਾਡੇ ਨਾਲ ਆ ਜਦੋਂ ਤੱਕ ਇਹ ਪਾਲਸੀ ਵਾਪਸ ਨਹੀਂ ਆ ਜਾਂਦੀ ਪੁਲਿਸ ਸੋਨਹਾਲ ਸੱਚ ਵੀ ਆ ਗਾਲੇ ਕਰਾ ਦੇਾਂਗੇ ਢੋਕੇ ਇੱਕ ਹੋਰ ਗੱਲ ਕਿਤੇ ਤੁਸੀਂ ਕਿਤੇ ਘਰੇ ਜਾਓਗੇ ਨਾ ਅੱਜ ਤੁਸੀਂ ਸੋਚੋ ਪੰਜਾਬ ਵਿੱਚ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ ਜਦੋਂ ਝਾੜੂ ਆਇਆ ਜਦੋਂ ਝਾੜੂ ਆਇਆ ਤੁਸੀਂ ਦੇਖ ਲਓ ਆ ਝਾੜੂ ਵਾਲੇ ਨੇ ਤੇ ਕਾਂਗਰਸ ਨੇ ਮਿਲ ਕੇ ਪਲਾਨ ਬਣਾ ਲਿਆ ਕਿ ਜਿਸ ਤਰੀਕੇ ਨਾਲ ਬਾਦਲ ਸਾਹਿਬ ਵੱਡੇ ਕੰਮ ਕਰ ਰਹੇ ਸੀ ਜਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਸੀ ਜਿਵੇਂ ਸੜਕਾਂ ਬਣਾ ਰਹੇ ਸੀ ਫਲਾਈਓਵਰ ਬਣਾ ਰਹੇ ਸੀ ਜਿਵੇਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਰਹੇ ਸੀ ਜਦੋਂ ਘਰ ਘਰ ਆਟਾ ਦਾਲ ਸ਼ਗਨ ਪੈਨਸ਼ਨ ਦੇ ਰਹੇ ਸੀ ਜਿਵੇਂ ਅਸੀ ਪਰਿਵਾਰਾਂ ਨੂੰ ਮੁਫਤ ਪੜਾਉਂਦੇ ਸੀ ਮੈਡੀਕਲ ਇਨਸ਼ੋਰੈਂਸ ਕਰਾਉਂਦੇ ਸੀ ਕੱਚੀਆਂ ਬਣਾਈਆਂ ਜਿੰਨਾ ਕੰਮ ਕਰਦੇ ਸੀ ਅਕਾਲੀ ਦਲ ਨੇ ਕੀਤਾ ਤੇ ਵੱਡੇ ਬਾਦਲ ਸਾਹਿਬ ਨੇ ਕੀਤਾ ਤੁਹਾਨੂੰ ਟਿਊਬਲ ਕਨੈਕਸ਼ਨ ਦੇ ਕੇ ਆ ਪਰ ਇਹਨਾਂ ਨੇ ਦੇਖ ਲਿਆ 10 ਸਾਲ ਲਗਾਤਾਰ ਕੰਮ ਵਧ ਰਿਹਾ ਰੋਕੋ ਫੈਸਲਾ ਕੀਤਾ ਕਿ ਆ ਸਿੱਖ ਕੌਮ ਦੀ ਜਥੇਬੰਦੀ ਐ ਇਨੂੰ ਬੇਅਦਬੀਆਂ ਕਰਦੀਏ ਤੇ ਇਹਨਾਂ ਨੂੰ ਕਹੀਏ ਦੇਖੋ ਜੀ ਕਾਲੀ ਦਲ ਸਿੱਖਾਂ ਦੀ ਦੁਸ਼ਮਣ ਪਾਰਟੀ ਐ ਆ ਸਾਜ਼ਿਸ਼ ਸੀ ਤੁਸੀਂ ਦੇਖ ਲਓ ਪਹਿਲੀ ਬੇਅਦਬੀ ਹੋਈ ਸਾਨੂੰ ਬੜਾ ਦੁੱਖ ਹੈ ਸਾਡੀ ਸਰਕਾਰ ਦੇ ਦੌਰਾਨ ਹੋਈ ਬਹੁਤ ਦੁੱਖ ਹੈ ਪਰ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਨ ਦਿੱਤੀ ਤੁਸੀਂ ਦੇਖ ਲਓ ਤੇ ਯਾਦ ਕਰੋ ਆ ਸੜਕਾਂ ਤੇ ਦਾदू ਵਾਲ ਵਰਗੇ ਬਹਿ ਗਏ ਸੜਕਾਂ ਤੇ ਕਾਂਗਰਸੀ ਬਹਿ ਗਏ ਸੜਕਾਂ ਦੇ ਝਾੜੂ ਵਾਲੇ ਬਹਿ ਗਏ ਕਹਿੰਦੇ ਜਾਂਚ ਨਹੀਂ ਕਰਾਉਣੀ ਦੋਤੋਂ ਸਾਨੂੰ ਸੀਬੀਏ ਦੀ ਜਾਂਚ ਚਾਹੀਦੀ ਐ ਅਸੀਂ ਭਾਵਨਾ ਦੇਖਿਆ ਸੀ ਕਿ ਮੈਂ ਕਿਹਾ ਕਿ ਇਹਨਾਂ ਨੇ ਤੰਗ ਕਰਨਾ ਹੀ ਐ ਤੇ ਸੀਬੀਆਂ ਨੂੰ ਦੇ ਦਿੱਤਾ ਅੱਜ ਤੱਕ ਉਹ ਜਾਂਚ ਰੁੱਲਦੀ ਐ ਅੱਜ ਤੱਕ ਰੁੱਲਦੀ ਰਹੀ ਐ ਅੱਜ ਤੱਕ ਦੋਸ਼ੀ ਤੁਰੇ ਫਿਰਦੇ ਐ ਬਾਹਰ ਦੋ ਕੇਸ ਇੱਕ ਮਲੇਰ ਕੋਟਲੇ ਦਾ ਇੱਕ ਮੋਗੇ ਵਿੱਚ ਬੇਅਦਵੀ ਹੋਈ ਉਹ ਅਸੀਂ ਉਹਨਾਂ ਨੂੰ ਨਹੀਂ ਦਿੱਤੀ ਕਿ ਉਹਨੂੰ ਪਤਾ ਹੀ ਨਹੀਂ ਲੱਗਿਆ ਅਸੀਂ ਆਪਣੇ ਕੋਲੇ ਰੱਖ ਲਿਆ ਤੇ ਉਹਦੇ ਤੇ ਅਸੀਂ ਕਾਰਵਾਈ ਕੀਤੀ ਦੋਨਾਂ ਕੇਸਾਂ ਦੋਸ਼ੀ ਅੰਦਰ ਐ ਤੇ ਵੱਡੀ ਗੱਲ ਐ ਜਿਹੜਾ ਮਲੇਰ ਕੋਟਲੇ ਤੋਂ ਬੇਅਦਬੀ ਹੋਈ ਕਿਹੜਾ ਫੜਿਆ ਗਿਆ ਸੀ ਮੇਨ ਦੋਸ਼ੀ ਨਰੇਸ਼ Yadav ਕੌਣ ਆ ਨਰੇਸ਼ Yadav ਆਮ ਆਦਮੀ ਪਾਰਟੀ ਦਾ ਐਮਐਲਏ ਐ ਤੁਸੀਂ ਹੈਰਾਨ ਰਹਿ ਜਾਓਗੇ ਉਹਦਾ ਕੇਸ ਕੌਣ ਲੜ ਰੇ ਸੀ ਬੇਦਬੀ ਹੋਣੇ ਕੀਤੀ ਕੇਸ ਕੌਣ ਲੜੇ ਹਰਜੋਤ ਬੈਂਸ ਹਰਪਾਲ ਜੀ ਮਾ ਦੋਨੋਂ ਮੰਤਰੀ ਹੁਣ ਹੈ ਹਲੇ ਤੱਕ ਕੇਸ ਲੜ ਰਹੇ ਆ ਉਹਦੇ ਤੁਸੀਂ ਦੇਖੋ ਤੇ ਉਹਨੇ 5 ਸਾਲ 4 ਸਾਲ ਕੇਸ ਲੜਿਆ ਆ ਹੁਣੀ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਆਪਣਾ ਫੈਸਲਾ ਦਿੱਤਾ ਤੇ ਉਹਨਾਂ ਨੂੰ ਦੋਸ਼ੀ ਕਰਾਰ ਕਰਕੇ ਉਹਨੂੰ ਜੇਲ੍ਹ ਚ ਭੇਜਤਾ ਨਰੇਸ਼ ਚਾਦਵ ਨੂੰ ਤੁਸੀਂ ਵੱਡੀ ਗੱਲ ਤੁਸੀਂ ਜਿਹੜੀ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ ਜਦੋਂ ਫੈਸਲਾ ਦੇਣ ਲੱਗਿਆ ਜੀ ਸੈਸ਼ਨ ਜੱਜ ਆ ਹਰਜੋਤ ਬਹਿਨ ਚੀਮਾ ਤੇ ਭਗਵੰਤ ਮਾਨ ਨੇ ਮੀਟਿੰਗ ਕੀਤੀ ਕੇਜਰੀਵਾਲ ਨਾਲ ਕਿ ਫੈਸਲਾ ਆਪਣੇ ਉਲਟਾ ਉਹ ਨਾਲ ਲੱਗਿਆ ਆਮ ਆਦਮੀ ਪਾਰਟੀ ਦਾ ਐਮ ਐਲ ਏ ਅੰਦਰ ਹੋ ਜਾਊਗਾ ਕੇਜਰੀਵਾਲ ਨੇ ਭਗਵੰਤ ਮਾਨ ਤੇ ਡੀ ਸੀ ਨੂੰ ਬੁਲਾਇਆ ਤੇ ਕਿਹਾ ਤੁਸੀਂ ਜਿਨੇ ਦਰਖਾਸਤ ਦਿੱਤੀ ਸੀ ਬੇਅਦਬੀ ਦੀ ਉਹਨੂੰ ਡਰਾਓ ਉਦੋਂ ਐਪਲੀਕੇਸ਼ਨ ਦਵਾਓ ਕਿ ਅਸੀਂ ਕੇਸ ਵਾਪਸ ਕਰ ਰਹੇ ਹਾਂ ਦੇਖੋ 1 ਮਹੀਨਾ ਪਹਿਲੇ ਸਾਰੀਆਂ ਪੈਸਾ ਹੋ ਗਿਆ ਸਾਰਾ ਕੁਝ ਹੋ ਗਿਆ 1 ਮਹੀਨੇ ਪਹਿਲੇ ਡਿਸੰਬਰ ਨੂੰ ਉਹਨਾਂ ਫੈਸਲਾ ਆਇਆ ਨਵੰਬਰ ਨੂੰ ਦਰਖਾਸਤ ਦਵਾਦੀ ਕਿ ਅਸੀਂ ਵਾਪਸ ਲੈ ਰਹੇ ਹਾਂ ਡੀਸੀ ਨੇ ਸੈਸ਼ਨ ਕੋਰਟ ਦਰਖਾਸਤ ਦਿੱਤੀ ਡੀਏ ਨੇ ਦਰਖਾਸਤ ਦਿੱਤੀ ਕਿ ਅਸੀਂ ਕੇਸ ਹੀ ਵਾਪਸ ਲੈ ਰਹੇ ਹਾਂ ਦੇਖੋ ਬੇਅਦਬੀ ਦਾ ਕੇਸ ਹੋਇਆ ਤੇ ਅਕਦੇ ਵਾਪਸ ਲੈ ਰਹੇ ਹਾਂ ਕਿ ਕਿ ਨਰੇਸ਼ ਯਾਦਵ ਨੇ ਇਹਨੂੰ ਡਰਾਇਆ ਕਿ ਮੈਂ ਤਾਂ ਕਹਿ ਦੂੰਗਾ ਕਿ ਮੈਨੂੰ ਤਾਂ ਕੇਜਰੀਵਾਲ ਨੇ ਭੇਜਿਆ ਕਰਨ ਵਾਸਤੇ ਆ ਪੰਜਾਬ ਵਿੱਚ ਗੜਬੜ ਹੋਣੀ ਕਰਕੇ ਅਸੀਂ ਕਾਲੀ ਦਲ ਨੂੰ ਬਦਨਾਮ ਕਰਨਾ ਉਹ ਕਹਿੰਦਾ ਮੈਂ ਉਹਨੇ ਕਹਿੰਦਾ ਮੈਂ ਕਰ ਦੂੰਗਾ ਤੁਸੀਂ ਹੈਰਾਨ ਰਹਿ ਜਾਓ ਜੱਜ ਨੇ ਕੀ ਲਿਖਿਆ ਆਪਣੇ ਫੈਸਲੇ 'ਚ ਜੱਜ ਨੇ ਆਪਣੇ ਫੈਸਲੇ 'ਚ ਲਿਖਿਆ ਕਿ ਇਸ ਨਰੇਸ਼ ਯਾਦਵ ਦੇ ਖਿਲਾਫ ਇੰਨੇ ਸਬੂਤ ਆ ਗਏ ਐ ਪਰ ਹਫਸੋਸ ਇਸ ਗੱਲ ਦਾ ਐ ਕਿ ਆਮ ਆਦਮੀ ਸਰਕਾਰ ਦੇ ਅਫਸਰਾਂ ਨੇ ਤੇ ਡੀਏ ਨੇ ਦਰਖਾਸਤ ਦਿੱਤੀ ਹੈ ਕਿ ਇਹ ਕੇਸ ਵਾਪਸ ਕੀਤਾ ਜਾਏ ਪਰ ਮੈਂ ਸੈਸ਼ਨ ਜੱਜ ਇਹਨੂੰ ਵਾਪਸ ਨਹੀਂ ਕਰਦਾ ਮੈਂ ਫੈਸਲਾ ਦੇ ਰਿਹਾ ਤੇ ਨਰੇਸ਼ਾ ਆਦਮ ਨੂੰ ਅੰਦਰ ਕਰ ਦਿੱਤਾ ਐਤੋ ਵੀ ਮਾੜੀ ਗੱਲ ਹੋਰ ਕੀਤੀ ਇਹਨਾਂ ਨੇ ਫੈਸਲਾ ਆ ਗਿਆ 30 ਤਰੀਕ ਨੂੰ ਆ ਦਸੰਬਰ ਨੂੰ ਕਿ ਇਹਨੂੰ ਅੰਦਰ ਕੀਤਾ ਜਾਏ ਤੇ ਉਹਨੇ ਕਿਹਾ ਮੈਂ ਤਾਂ ਫਿਰ ਰੋਲਾ ਪਾਉਂਗਾ 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨਾਂ ਦੀ ਲਿਸਟ ਆਈ ਟਿਕਟਾਂ ਕਿਹਨੂੰ ਦਿੱਤੀਆਂ ਓਸੇ ਹੀ ਨਰੇਸ਼ ਯਾਦਵ ਨੂੰ ਐਮਐਲਏ ਦੀ ਟਿਕਟ ਪਰ ਤੋਂ ਦਿੱਤਾ ਜੀਨੇ ਬੇਅਦਬੀ ਕੀਤੀ ਉਹਦੇ ਅੰਦਰ ਹੋਇਆ ਮੈਂ ਤੁਹਾਨੂੰ ਅੱਜ ਲਿਖ ਦੇਣਾ ਹੈ ਪਰਮਾਤਮਾ ਮੇਰ ਰਹਿ ਥੋੜੀ ਸਰਕਾਰ ਆਏ ਆਪਾਂ ਸਹੀ ਕੁਆਦੀ ਕਰਾ ਕੇ ਮੈਂ ਤੁਹਾਨੂੰ ਦਿਖਾ ਦੂੰਗਾ ਕਿ ਸਾਰੇ ਝਾੜੂ ਵਾਲੇ ਤੇ ਆ ਮਗਰਸੀ ਕਾਂਗਰਸ ਜਿੰਨੀਆਂ ਬੇਅਦਬੀਆਂ ਹੋਈਆਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸ਼੍ਰੋਮਣੀ ਅਕਾਲੀ ਦਲ ਯਾ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਗੁਰੂ ਘਰਾਂ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਕਿਸੇ ਵੀ ਵਰਕਰ ਦੇ ਘਰੇ ਚਲੇਓ ਸਵੇਰੇ ਅਰਦਾਸ ਕਰਕੇ ਨਿਕਲਦਾ ਘਰੋਂ ਤੇ ਉਸੇ ਪਾਰਟੀ ਨੂੰ ਇਹਨਾਂ ਲੁਟੇਰਿਆਂ ਨੇ ਆ ਕਾਂਗਰਸ ਵਰਗੇ ਟੈਂਕਾ ਤੋਪਾ ਮਾਰਨ ਵਾਲੇ ਬੰਬ ਸਿੱਟਣ ਵਾਲੇ ਪਾਰਟੀ ਨੇ ਆਪਾਂ ਨੂੰ ਬਗਨਾਮ ਕਰਤਾ ਕਿਉਂ ਆਪਾਂ ਗੱਲਾਂ ਛਾ ਗੇ ਆਹ ਸੋਸ਼ਲ ਮੀਡੀਆ ਆਹ ਟੈਲੀਫੋਨ ਸੁਣ ਸੁਣ ਕੇ ਆਪਾਂ ਉਹਨਾਂ ਦੇ ਝੂਠੇ ਪ੍ਰਚਾਰ ਛਾ ਗੇ ਆਪਾਂ ਸੋਚਣ ਲੱਗ ਗੇ ਪਤਾ ਨਹੀਂ ਆ ਕੇਜਰੀ ਵਾਲਾ ਬਦਲਾ ਲੈ ਕੇ ਆਊਗਾ ਸਾਡੇ ਪੰਜਾਬ ਨੂੰ ਕਿੱਥੇ ਲੈ ਕੇ ਜਾਊਗਾ ਹੁਣ ਤਾਂ ਪਤਾ ਲੱਗ ਗਿਆ ਜੀ ਮੇਰੀ ਇੱਕ ਹੋਰ ਹੱਥ ਜੋੜ ਕੇ ਬੇਨਤੀ ਹੈ ਆ ਬਦਲਾ ਵਾਲੇ ਇੱਕ ਹੋਰ ਕੋਈ ਨਾ ਜੰਮ ਪੇ ਮੈਨੂੰ ਲੱਗਦਾ 6 ਮਹੀਨੇ ਰਹਿ ਜਾਣਗੇ ਇੱਕ ਨਵਾਂ ਬੰਦਾ ਖੜਾ ਹੋ ਜੂਗਾ ਕਹੂਗਾ ਜੀ ਮੈਂ ਆ ਕਰਕੇ ਦੂੰ ਫਿਰ 5 ਸਾਲ ਪਛਤਾਉਂਗੇ ਪਹਿਲੇ 5 ਸਾਲ ਆਪਣੇ ਖਰਾਬ ਹੋਵੇ ਕੈਪਟਨ ਨੂੰ ਉਹਨੇ ਗੁਰਕਾ ਸਾਹਿਬ ਦੀ ਸੌਂ ਖਾਦੀ ਆਪਾਂ ਸਮਝੇ ਯਾਰ ਬੜਾ ਵੱਡਾ ਕੰਮ ਸੱਚ ਝੂਠ ਆ ਸਾਰੇ ਝੂਠੀਆਂ ਸੌਂ ਖਾਣ ਵਾਲੇ ਆ ਇਹਨਾਂ ਨੂੰ ਕੋਈ ਫਿਕਰ ਨਹੀਂ ਜਿਹੜਾ ਹੱਥ ਨੂੰ ਡਾਰੂ ਦਾ ਡੱਕਿਆ ਹੋਇਆ ਉਹਨੂੰ ਕੋਈ ਫਿਕਰ ਹੈ ਉਵੇਂ ਹੀ ਕੈਪਟਨ ਉਵੇਂ ਹੀ ਅੱਜ ਭਗਵੰਤ ਮਾਨ ਦੇਖੋ ਅਕਾਲੀ ਦਲ ਜੋ ਜ਼ੁਬਾਨ ਕਰਦਾ ਹੈ ਉਹ ਪੂਰੀ ਕਰਦਾ ਹੈ ਤੁਸੀਂ ਇਤਿਹਾਸ ਦੇਖ ਲਓ ਜੇ ਬਾਪੂ ਬਾਦਲ ਨੇ ਕਿਹਾ ਮੈਂ ਆਟਾ ਦਾਲ ਦਊਂਗਾ ਤੇ ਪਹਿਲੇ ਹਫਤੇ ਕੈਬਨਿਟ ਮੀਟਿੰਗ ਕਰਕੇ ਦੇਣਾ ਸ਼ੁਰੂ ਕਰ ਦਿੱਤਾ ਜੇ ਬਾਪੂ ਬਾਦਲ ਨੇ ਕਿਹਾ ਮੈਂ ਬਿਜਲੀ ਆਮੋ ਆਮ ਕਰ ਦਊਂਗਾ ਕਰਕੇ ਦਿਖਾਈ ਜੇ ਬਾਪੂ ਬਾਦਲ ਨੇ ਕਿਹਾ ਜੀ ਸੜਕਾਂ ਵਧੀਆ ਬਣਾ ਦਊਂਗਾ ਚਾਰ ਛੇ ਲੇ ਹੁਣ ਤੁਸੀਂ ਜਗਰਾਉਂ ਵਾਲੇ ਸਾਰੇ ਇਲਾਕੇ ਤੋਂ ਆਏ ਹੋ ਜਦੋਂ ਆਪਣੀ ਸਰਕਾਰ ਆਈ ਸੀ ਪਹਿਲੇ ਜਗਰਾਉਂ ਤੋਂ ਲੈ ਮੋਗੇ ਤੋਂ ਲੈ ਕੇ ਅਸੀਂ ਲੁਧਿਆਣੇ ਤੱਕ ਦੀ ਸੜਕ ਦੇ ਵਿੱਚ ਹਰ ਰੋਜ਼ 8-10 ਐਕਸੀਡੈਂਟ ਹੁੰਦੇ ਸੀ ਕਿੰਨੇ ਲੋਕੀ ਜਾਨਾਂ ਜਾਂਦੀਆਂ ਸੀ ਤੇ ਅੱਜ ਦੇਖੋ ਕਹਿ ਜੀਆਂ ਸੜਕਾਂ ਪੂਰੇ ਪੰਜਾਬ ਬਣਾ ਦੀਆਂ ਕਿਉਂ ਅਸੀਂ ਜ਼ੁਬਾਨ ਕੀਤੀ ਸੀ 에어ਪੋਰਟ ਬਣਾਦੇ ਜ਼ੁਬਾਨ ਕੀਤੀ ਸੀ ਤੁਹਾਨੂੰ ਟਿਊਬਲ ਕਨੈਕਸ਼ਨ ਦਿੱਤੇ ਜ਼ੁਬਾਨ ਕੀਤੀ ਸੀ ਮੁਫਤ ਬਿਜਲੀ ਦਿੱਤੀ ਜ਼ੁਬਾਨ ਕੀਤੀ ਸੀ ਹਰ ਚੀਜ਼ ਜੋ ਕਿਹਾ ਕਿਉਂਕਿ ਅਸੀਂ ਆਪਣੇ ਪਰਿਵਾਰ ਝੂਠ ਨਹੀਂ ਬੋਲ ਸਕਦੇ ਸਾਡਾ ਪਰਿਵਾਰ ਪੰਜਾਬ ਸਾਡਾ ਘਰ ਹੈ ਅਸੀਂ ਜਿਉਣਾ ਮਰਨਾ ਇੱਥੇ ਹੈ ਸਰਕਾਰ ਆਏ ਨਾ ਆਏ ਅਸੀਂ ਥੋਡੀ ਜਾਨ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਨੂੰ ਬਚਾ ਲਓ ਇਹਨਾਂ ਲੁਟੇਰਿਆਂ ਤੋਂ ਬਚਾ ਲਓ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚਾ ਲਓ ਇਕੱਠੇ ਹੋ ਜੋ ਪਰ ਮੈਂ ਦੇਖ ਰਿਹਾ ਅੱਜ ਮੈਨੂੰ ਬੜੀ ਖੁਸ਼ੀ ਹੈ ਤੇ ਲੋਕ ਜੀ ਹੈ ਮੈਨੂੰ ਬੜਾ ਡਰ ਸੀ ਜਦੋਂ ਦੇਖਿਆ ਸਵੇਰੇ ਮੈਂ ਦੇਖਿਆ ਲੁਧਿਆਣਾ ਇੱਟਾ ਭਾਰੀ ਮੀਂਹ ਮੈਨੂੰ ਡਰ ਸੀ ਪਰ ਮੈਂ ਕਿਹਾ ਸੀ ਵਰਕਰਾਂ ਨੂੰ ਭਾਵੇਂ ਗੜੇ ਪੈ ਜਾਣ ਮੀਂਹ ਪੈ ਜਾਣ ਮੈਂ ਤਾਂ ਉੱਥੇ ਆ ਕੇ ਬਹਿ ਜਾਣਾ ਤੇ ਮੈਨੂੰ ਬੜੀ ਖੁਸ਼ੀ ਹੈ ਤੇ ਨਾਲ ਦੇ ਨਾਲ ਵਰਕਰਾਂ ਨੇ ਫੋਟੋਆਂ ਪਾਈਆਂ ਕੋਈ ਵੀ ਜੋ ਤੁਰੀ ਜਾਂਦਾ ਕੋਈ ਏਡੇ ਏਡੇ ਗੋਡੇ ਗੋਡੇ ਪਾਣੀ ਆਪਣੇ ਪਿੰਡ ਚ ਗੱਡੀ ਚ ਬੈਠ ਕੇ ਚਲੀ ਜਾਂਦਾ ਪਰਵਾਹ ਨਹੀਂ ਕੀਤੀ ਅੱਜ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਹੁਣ ਤੁਸੀਂ ਜੰਗ ਲੜਨ ਨੂੰ ਫੌਜ ਤਿਆਰ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਮੈਂ ਜਿਹੜੀ ਸੰਗਤ ਆਪਣੀ ਆਈ ਹੈ ਇੱਕ ਤਾਂ ਲੁਧਿਆਣਾ ਜ਼ਿਲ੍ਹਾ ਜਿਹੜਾ ਪੁਰਾਣਾ ਜਗਰਾਉਂ ਦੇ ਆਪਣਾ ਖੰਨੇ ਤੇਕ ਮੋਗੇ ਲੈ ਆਇਆ ਤੁਹਾਡਾ ਸਾਰਾ ਦਿਲੋਂ ਧੰਨਵਾਦ ਕਰਦਾ ਹਾਂ ਅੱਜ ਦੇ ਬਾਅਦ ਸੋਣਾ ਨਹੀਂ ਤੁਸੀਂ ਦੇਖੋ ਮੈਂ ਘਰੋਂ ਨਿਕਲ ਪਿਆ ਥੋਡੀ ਸਰਕਾਰ ਬਣਾ ਕੇ ਲਿਆਉਣੀ ਹੈ ਥੋਡੀ ਸਰਕਾਰ ਬਣਾ ਕੇ ਲਿਆਉਣੀ ਹੈ ਤੇ ਪੰਜਾਬ ਨੂੰ ਫਿਰ ਤੋਂ ਸਹੀ ਲੀਤੇ ਪਾਉਣਾ ਹੈ ਤੁਹਾਡਾ ਸਾਥ ਦਿਓ ਸਿਰ ਤੇ ਹੱਥ ਰੱਖੋ ਜੋ ਮਰਜੀ ਕਰਨ ਦੀ ਕੋਸ਼ਿਸ਼ ਕਰਨ ਗਿਆ ਤੱਕੇ ਵੀ ਕਰਨਗੇ ਪਰਚੇ ਵੀ ਕਰਨਗੇ ਮੈਂ ਕੇਜਰੀਵਾਲ ਨੂੰ ਕਹਿਣਾ ਚਾਹਣਾ ਹੈ ਜਿੰਨੇ ਮਰਜੀ ਪਰਚੇ ਦੇਣੇ ਮੇਰੇ ਤੇ ਦੇ ਦੇ ਕੋਈ ਪਰਵਾਹ ਨਹੀਂ ਮੈਨੂੰ ਜੋ ਮਰਜੀ ਕਰਨਾ ਹੈ ਪਰਵਾਹ ਨਹੀਂ ਪਰ ਜਿਸ ਦਿਨ ਸਰਕਾਰ ਆ ਗਈ ਇੱਕ ਇੱਕ ਜਿਹੜਾ ਪੈਸਾ ਲੁੱਟਿਆ ਉਹ ਵਾਪਸ ਪੰਜਾਬ ਨੂੰ ਲੈ ਕੇ ਆਵਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਫਿਰ ਤੋਂ ਮੈਂ ਕਹਿਣਾ ਚਾਹਣਾ ਕੋਈ ਫਿਕਰ ਨਾ ਕਰੋ ਅਕਾਲੀ ਦਲ ਖੜਾ ਹੈ 1 ਇੰਚ ਜ਼ਮੀਨ ਤੁਹਾਡੀ ਨਹੀਂ ਜਾਣ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸੰਗਤ ਨੂੰ ਬੇਨਤੀ ਆ ਵੀ ਪ੍ਰਸ਼ਾਦਾ ਲੰਗਰ ਤਿਆਰ ਆ ਪਿਛਲੇ ਬਨੇ ਲੰਗਰ ਸਾਰੇ ਛੱਕੇ ਜਾਣ ਦੀ ਕਿਰਪਾਲਤਾ ਕਰਨ ਬਹੁਤ ਧੰਨਵਾਦ ਬਹੁਤ ਮਿਹਰਬਾਨੀ ਤੁਸੀਂ ਇੰਨੇ ਮੌਸਮ ਖਰਾਬ ਹੋਣ ਦੇ ਬਾਵਜੂਦ ਐਡੀ ਗਿਣਤੀ ਚਾਹੇ ਉਹ ਤੇ ਜੇ ਮੌਸਮ ਸਾਫ਼ ਹੁੰਦਾ ਮੇਰੇ ਘਰੇ ਤੂੰ ਦੋ ਗੁਣਾ ਵੱਧ ਸੰਗਤ